ਕਹਿੰਦਾ ਅਨੇ ਤਾਂ ਕਹਿੰਦਾ ਤਨਪੁਰੇ ਤੋਂ ਮੈਂ ਕਿਹਾ ਆਹ ਭਾਈ ਕੌਣਾ ਕਹਿੰਦਾ ਕੋੜ ਵਾਲਾ ਮਾਨ ਮੈਂ ਕਿਹਾ ਕਹਿੰਦਾ ਚਮਕੀਲਾ ਮੈਂ ਕਿਹਾ ਕਿਹਦਾ ਲਾਬੀ ਦਾ ਛੱਬ ਮੈਂ ਕਹਿੰਦਾ ਇਹਨੂੰ ਤਾਂ ਛੜਾ ਕੁਝ ਪਤਾ ਹੋਏ ਕਹਿੰਦਾ ਮੈਂ ਤੈਨੂੰ ਕਿਹਾ ਤਾਂ ਕਿ ਅਸੀਂ ਮੇਰੇ ਦਿਮਾਗ ਨੂੰ ਕੀ ਹੋਇਆ ਮੈਂ ਕਿਹਾ ਚੰਨ ਫੇਰਾ ਦੱਚਦੇ ਕਹਿੰਦਾ ਚਰਖਰੀਆਂ ਤੇ ਚੜੇ ਮੈਂ ਕਿਹਾ ਨਾਂ ਦੱਸ ਕੀ ਆ ਉਹ ਤਾਂ ਮੈਂ ਕਿਹਾ ਮੈਨੂੰ ਵੀ ਪਤਾ ਵੀ ਚਰਖਰੀਆਂ ਤੇ ਚੜੇ ਕਹਿੰਦਾ ਨਾਂ ਤਾਂ ਨਹੀਂ ਪਤਾ ਮੈਂ ਕਿੰਨਾ ਦਾ ਨਾਂ ਪਤਾ ਹੋ ਫੇਰਾ ਨੰਨਾ ਮਖੈਣਾਂ ਦਾ ਮਖੈਣਾਂ ਦਾ ਨੰਨਾ ਮਖਾ ਤੇਰੇ ਸਿਟੀਸ ਕੰਚਪੈ ਬਿਮਾਰੀ ਆ ਹਾਈ ਆ ਮਖਾ ਜਿੰਨਾਂ ਨੇ ਤੁਹਾਡੇ ਬਸਤੇ ਕੀਤਾ ਕੱਖ ਨਹੀਂ ਉਹ ਮਖਾ ਉਹਨਾਂ ਦੇ ਤੂੰ ਪੁਛਤਾ ਫਰੋਲਤੀਆਂ ਜਿੰਨਾਂ ਨੇ ਮਖਾ ਤੇਰੇ ਬਸਤੇ ਸਿਰ ਲਾਤੇ ਮਖਾ ਉਹਨਾਂ ਦੇ ਤੈਨੂੰ ਨਾਮ ਨਹੀਂ ਪਤਾ ਇਨਾ ਬਾਰੇ ਮੈਂ ਕਿਹਾ ਦੋ ਦਿਨ ਪੜ ਕੇ ਫੇਰ ਵੀ ਜੇ ਤੇਰੇ ਕੰਨ ਮੱਛਦੀ ਹੋਏ ਮੈਂ ਕਿਹਾ ਫੇਰ ਮੈਨੂੰ ਦੱਸੀ ਮੇਰੇ ਵਾਲਾ ਜਵਾਕ ਜਾ ਬੋਲਦਾ ਕਹਿੰਦਾ ਪਾਪਾ ਫਤਿਹਗੜ ਛੱਬ ਜਾ ਕੇ ਆਉਣਾ ਮੈਂ ਕਿਹਾ ਜਾ ਭਈ ਇਹ ਨੂੰ ਸੋਣੀ ਗੱਲ ਕੀ ਹੋ ਸਕਦੀ ਆ ਪਤਿਆ ਪਰਨਾ ਬਣ ਕੇ ਜਦੋਂ ਗਿਆ ਮੈਂ ਥੋੜੀ ਤੈਨੂੰ ਕਿਹਾ ਮੈਂ ਕਿਹਾ ਦੇਖ ਰਾਜ ਪ੍ਰੀਤ ਕੁੜੇ ਮੈਂ ਕਿਹਾ ਅੱਜ ਲੱਗਦਾ ਜਿਵੇਂ ਆਪਣਾ ਜਵਾਕ ਹੋਵੇ ਉਦੋਂ ਜਦੋਂ ਮੁੜਨ ਲੱਗਿਆ ਨਾ ਹਜੇ ਦੇਣ ਜਿੱਤੇ ਪੈਰ ਤੇ ਰੇਸੀ ਲਾ ਕੇ ਪਰਨਾ ਬੋਲਦਾ ਕਹਿੰਦਾ ਕੰਨ ਬਚਣ ਲੱਗ ਗਏ ਮੈਂ ਕਿਹਾ ਭਾਈ ਸਾਡੇ ਤਾਂ ਕਦੇ ਮੱਛੇ ਨਹੀਂ ਮੈਂ ਕਿਹਾ ਕੋਈ ਬਿਮਾਰੀ ਹੋ ਛਿੱਟੀ ਸਕੈਨ ਕਰਾਲਾ ਪੁੱਤ ਕਹਿੰਦਾ ਪਪਾ ਮੱਛਦੇ ਤੱਕ ਨਾ ਪਰਨੇ ਨਾਲਾ ਯਾਰ ਕੰਨ ਕਹਿੰਦੇ ਸਿੱਟੀ ਸਕੈਨ ਦੀ ਕਿ ਲੋੜਾ ਮੈਂ ਕਿਹਾ ਮੈਂ ਵੀ ਜਦੋਂ ਜਬਾਨੀ ਪੜੇ ਹੁੰਦਾ ਸੀ ਮੇਰੇ ਵੀ ਲਾਗੇ ਸੀ ਮੱਛ ਤੇ ਮੈਂ ਕਿਹਾ ਮੇਰਾ ਤੇਰੇ ਦਾਦੇ ਨੇ ਕੀਤਾ ਸੀ ਸਿੱਟੀ ਸਕੈਨ ਮੈਂ ਕਿਹਾ ਤੇਰਾ ਮੈਂ ਕਰ ਦਿੰਨਾ ਬੈਠ ਮੈਂ ਕਿਹਾ ਮੰਜੇ ਤੇ ਕੋਲੇ ਕਹਿੰਦਾ ਬੋਲ ਮੈਂ ਕਿਹਾ ਦੱਸ ਕਾਉਣਾ ਨਾ ਕਹਿੰਦਾ ਅੰਨੇ ਤੱਕ ਕਹਿੰਦਾ ਤੁਹਾਨੂੰ ਪੁਰੇ ਤੋਂ ਮੈਂ ਕਿਹਾ ਆਹ ਭਾਈ ਕਾਉਣਾ ਕਹਿੰਦਾ ਕੋੜ ਵਾਲਾ ਮਾਨ ਮੈਂ ਕਿਹਾ ਆਹ ਕਹਿੰਦਾ ਚਮਕੀਲਾ ਮੈਂ ਕਿਹਾ ਆਹ ਕਹਿੰਦਾ ਲਾਬੀ ਦਾ ਛੱਬ ਮੈਂ ਕਹਿੰਦਾ ਇਹਨਾਂ ਤਾਂ ਛੜਾ ਕੁਝ ਪਤਾ ਹੋਏ ਕਹਿੰਦਾ ਮੈਂ ਤੈਨੂੰ ਕਿਹਾ ਤਾਂ ਹੈਗਾ ਸੀ ਮੇਰੇ ਦਿਮਾਗ ਨੂੰ ਕੀ ਹੋਇਆ ਮੈਂ ਖਿਆ ਚੰਨ ਫੇਰਾ ਦੱਚਦੇ ਕਹਿੰਦਾ ਚਰਖਰੀਆਂ ਤੇ ਚੜੇ ਮੈਂ ਖਾ ਨਾ ਦੱਚ ਕੀ ਆ ਉਹ ਤਾਂ ਮੈਂ ਖਿਆ ਮੈਨੂੰ ਵੀ ਪਤਾ ਵੀ ਚਰਖਰੀਆਂ ਤੇ ਚੜੇ ਕਹਿੰਦਾ ਨਾਂ ਤਾਂ ਨਹੀਂ ਪਤਾ ਮੈਂ ਖੈਨਾਂ ਦਾ ਨਾਂ ਪਤਾ ਹੋ ਫੇਰਾ ਕਹਿੰਦਾ ਨਾ ਮੈਂ ਖੈਨਾਂ ਦਾ ਮੈਂ ਖੈਨਾਂ ਦਾ ਨਾ ਮੈਂ ਕਹਤੇ ਸਿਟੀਸ ਕੰਚ ਪੈ ਬਿਮਾਰੀ ਆ ਹਾਈ ਆ ਮੈਂ ਕਿਹਾ ਜਿੰਨਾਂ ਨੇ ਤੁਹਾਡੇ ਵਾਸਤੇ ਕੀਤਾ ਕੱਖ ਨਹੀਂ ਉਹ ਮਖਿਆ ਉਹਨਾਂ ਦੇ ਤੂੰ ਪੁਛਤਾ ਫਰੋਲਤੀਆਂ ਜਿੰਨਾਂ ਨੇ ਮਖਿਆ ਤੇਰੇ ਵਾਸਤੇ ਸਿਰ ਲਹਾ ਤੇ ਮਖਿਆ ਉਹਨਾਂ ਦੇ ਤੈਨੂੰ ਨਾਮ ਵੀ ਪਤਾ ਇੰਨਾ ਬਾਰੇ ਮਖਿਆ ਦੋ ਦਿਨ ਪੜ ਕੇ ਫੇਰ ਵੀ ਜੇ ਤੇਰੇ ਕੰਨ ਮੱਤ ਦੀ ਹੋਏ ਮਖਿਆ ਫੇਰ ਮੈਨੂੰ ਦੱਸੀ ਉਹੀ ਗੱਲ ਹੋ ਗਈ ਤਿੰਨ ਦਿਨ ਹੋ ਗਏ ਵਧੀਆ ਪਰਨਾ ਬੰਨ ਕੇ ਰੱਖਦਾ ਮਖਿਆ ਪੁੱਤ ਇਹਨਾਂ ਦਾ ਕੰਮਾ ਗਾਉਣਾ ਬਜਾਉਣਾ ਮਖਿਆ ਆਪਾਂ ਇਹਨਾਂ ਨੂੰ ਮਾਰਾ ਨਹੀਂ ਕੰਜ ਮਖਿਆ ਮਾਰੇ ਆਪਾਂ ਮਖਿਆ ਜਿਹੜੇ ਆਪਣੇ ਹੀਰੋ ਨੇ ਉਹਨਾਂ ਨੂੰ ਭੁੱਲੇ ਬੈਠਿਆ ਮਖਿਆ ਜਿੰਨਾਂ ਨੇ ਕੀਤਾ ਕੱਖ ਨਹੀਂ ਮਖਿਆ ਉਹਨਾਂ ਨੂੰ ਸਿਰ ਤੇ ਚੜਾ ਰੱਖਿਆ ਮਖਾਜਾ ਹੋਰ ਛੱਡੋ ਮਖਾਜਾ ਕਿਸੇ ਨੂੰ ਆਏ ਕਹਦੇ ਭਾਈ ਸਵੇਰੇ ਉੱਠ ਕੇ ਗੁਰਦੁਆਰੇ ਜਾਇ ਕਰੋ ਤਾਂ ਕਹਿੰਗੇ ਕੁਛ ਨਹੀਂ ਗੁਰਦੁਆਰੇ ਸਾਰਾ ਕੁਝ ਕਰੀਆ ਫਿਰ ਭਾਈ ਜਬਾਕਾ ਨੂੰ ਸਕੂਲ ਕਿਉਂ ਭੇਜ ਦਵਾਂ ਜੇ ਤੁਹਾਡਾ ਸਾਰਾ ਕੁਝ ਹੀ ਕਰਿਆ ਉਹਨਾਂ ਦਾ ਕੰਮੈਂਟ ਚ ਲਾਈ ਫਿਰਦਿਓ ਤੁਸੀਂ ਛੋਟੇ ਸਹਬਜ਼ਾਦੇ ਵੱਡੇ ਸਹਬਜ਼ਾਦੇ ਜਿਨ੍ਹਾਂ ਨੂੰ ਹੁਣ ਤੁਸੀਂ ਸਿਰ ਚ ਕਾ ਕੇ ਆਉਂਦੇ ਹੋ ਉਹਨਾਂ ਨੇ ਸਾਰਾ ਪਰਿਵਾਰ ਬਾਰਤਾ ਤੇ ਤੁਸੀਂ ਤਾਂ ਇੱਕ ਪੱਗ ਵੀ ਨਹੀਂ ਬਣ ਸਕਦੇ ਹੋਰ ਤੁਸੀਂ ਠੀਕ ਕਰ ਲਓਗੇ ਭਾਈ ਉਹ ਸੋ ਮੇਰੀ ਬੇਨਤੀ ਆ ਭਾਈ ਜਿਨ੍ਹਾਂ ਨੂੰ ਤੁਸੀਂ ਆਪ ਦੇ ਰੋਲ ਮਾਡਲ ਮੰਨੀ ਬੈਠਿਓ ਉਹ ਗਲਤ ਨੇ ਪਾਈ ਜਿੰਨਾਂ ਨੂੰ ਤੁਸੀਂ ਭੁੱਲੇ ਬੈਠਿਓ ਜਿਨ੍ਹਾਂ ਨੇ ਪਰਿਵਾਰ ਬਾਲਤੇ ਉਹ ਛੋਡੇ ਰੋਲ ਮਾਡਲ ਨੇ ਉਹਨਾਂ ਦੇ ਤੁਸੀਂ ਫੈਨ ਬਣੋ ਉਹਨਾਂ ਦੀਆਂ ਫੋਟੋਆਂ ਲਾ ਕੇ ਰੱਖੋ ਤੁਸੀਂ ਫੇਰ ਕਿਤੇ ਜਾ ਕੇ ਭਈ ਸਿਰ ਤੇ ਪੱਗਾਂ ਆਉਣਗੀਆਂ ਸੋ ਪੁੱਤ ਮਖਿਆ ਹਰ ਸਾਲ ਵਟਸਐਪ ਸਟੇਟਸ ਲਾ ਕੇ ਨਿਸ਼ੀਦ ਦਿਹਾੜੇ ਮਣਾਈ ਜਾਂਦੇ ਹੁਣ ਆਪਾਂ ਨੂੰ ਸਿਰ ਤੇ ਪੱਗੀਆਂ ਵੀ ਬੰਨਣੀਆਂ ਪੈਣਗੀਆਂ ਸੋ ਭਈ ਜਿੰਨੀਆਂ ਵੀ ਸੰਗੀਤਾ ਫਤੇਕਰ ਸਾਹਿਬ ਇੱਥੋਂ ਪੱਗਾਂ ਬਨ ਕੇ ਲੈ ਕੇ ਗਈਆਂ ਕੋਸ਼ਿਸ਼ ਕਰਿਓ ਮੁੜ ਕੇ ਨਾ ਉਤਰਨਾ ਬਾਕੀ ਤੁਸੀਂ ਵੀ ਆ ਚੈੱਕ ਕਰਕੇ ਦੇਖੋ ਵੀ ਕਿਹਦੇ ਦਿਮਾਗਚਾ ਸਟੀ ਸਕੈਨ ਵਾਲੀ ਬਿਮਾਰੀ ਆਉਂਦੀ ਆ ਇਹ ਭਾਈ ਹੈਗਿਆ ਬਿਮਾਰੀ ਤਾਂ ਬਾਬੇ ਬਾਰੇ ਜਰੂਰ ਪੜਿਓ ਮੈਨੂੰ ਨਹੀਂ ਲੱਗਦਾ ਕਦੇ ਛੋਡੇ ਪੱਗ ਨਾ ਕੰਨ ਮੱਚ ਜਾਣਗੇ ਸ਼ੋਭਾ ਗੁਰਜੀ ਦਾ ਖਾਲਸਾ ਭੈ ਗੁਰਜੀ ਕੀ ਫਤਿਹ ਬੇਨਤੀ ਪ੍ਰਮਾਣ ਕਰਿਓ ਜੀ